ਨਵਾਂ ਜ਼ਮਾਨਾ ਦੀ ਵਿਚਾਰ ਚਰਚਾ ਵਿੱਚ ਤੁਹਾਡਾ ਫੇਰ ਤੋਂ ਸਵਾਗਤ ਹੈ। ਸਾਡੇ ਨਾਲ ਹੈ ਐਡਵੋਕੇਟ ਗੁਰਮੀਤ ਸਿੰਘ ਸ਼ੁਗਲੀ ਜੀ, ਜੋ ਪੇਸ਼ੇਵਰ ਵਕੀਲ ਨੇ ਤੇ ਨਵਾਂ ਜ਼ਮਾਨਾ ਦੇ ਪ੍ਰਿੰਟਰ ਐਂਡ ਪਬਲਿਸ਼ਰ ਨੇ। ਤੇ ਸਰ ਤੋਂ ਆਪਾਂ ਅੱਜ ਥੋੜੀ ਨਾ ਕਨਸਟੀਟਿਊਸ਼ਨ ਬਾਰੇ ਜਾਣਕਾਰੀ ਲਵਾਂਗੇ। ਸਰ, ਜਿਹੜਾ ਸੰਵਿਧਾਨ ਹੈ, ਤੁਹਾਡੇ ਮੁਤਾਬਿਕ ਉਹਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਕੀ ਰੋਲ ਹੈ?
ਦੇਖੋ, ਜੇ ਅਸਲ 'ਚ ਸੋਚਿਆ ਜਾਵੇ ਤਾਂ ਜਿਹੜਾ ਸੰਵਿਧਾਨ ਤਿਆਰ ਕੀਤਾ ਗਿਆ, ਜਿਹੜੀ ਉਸ ਵੇਲੇ ਕਮੇਟੀ ਬਣੀ ਆ, ਉਹਦੇ ਵਿੱਚ ਸਭ ਜਿਹੜਾ ਚੇਅਰਮੈਨ ਬਣਾਇਆ ਗਿਆ ਉਸ ਕਮੇਟੀ ਦਾ, ਉਹ ਬਾਬਾ ਜੀ ਅੰਬੇਦਕਰ ਜੀ ਨੂੰ ਬਣਾਇਆ ਗਿਆ। ਕਾਰਨ ਸਾਫ਼ ਆ, ਇੱਕ ਨਿਰਪੱਖ ਹੋਣਗੇ, ਇੱਕ ਸਾਰਿਆਂ ਤੋਂ ਗਿਆਤਾ ਜ਼ਿਆਦਾ ਹੋਣਗੇ, ਗਿਆਨਵਾਨ ਹੋਣਗੇ, ਕਿਉਂਕਿ ਜਿੰਨੀ ਇਹਨਾਂ ਦੀ ਪੜ੍ਹਾਈ ਸੀਗੀ ਉਨੀ ਕਿਸੇ ਹੋਰ ਨੇਤਾ ਦੀ ਪੜ੍ਹਾਈ ਨਹੀਂ ਸੀਗੀ ਤੇ ਨਿਰਪੱਖ ਬੰਦੇ ਸੀ। ਔਰ ਇਹਨਾਂ ਦੇ ਪੜ੍ਹਾਈ ਨੂੰ, ਇਹਨਾਂ ਦੀ ਨਿਹਚਾ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਉਹ ਜਿਹੜੀ ਕਮੇਟੀ ਬਣਾਈ ਗਈ, ਜਿਹਨੀ ਜਿਹੜੀ ਸੰਵਿਧਾਨ ਘਾੜੀ ਸੀਗੀ, ਉਹਦਾ ਚੇਅਰਮੈਨ ਇਹਨਾਂ ਨੂੰ ਬਣਾਇਆ ਗਿਆ। ਤੇ ਇਹਨਾਂ ਦੀ ਨਿਗਰਾਨੀ ਹੇਠ ਹੀ ਸਾਰੀਆਂ ਧਾਰਾਵਾਂ ਪੇਸ਼ ਹੋਈਆਂ, ਬਣੀਆਂ, ਪਾਸ ਹੋਈਆਂ, ਹਰ ਇੱਕ ਤੇ ਬਹਿਸ ਹੋਈ, ਮੈਜੋਰਟੀ ਨਾਲ ਪਾਸ ਕੀਤੀ। ਜਿਹਨੂੰ ਤਕਰੀਬਨ ਸਾਰਿਆਂ ਨੇ ਪਾਸ ਕੀਤਾ, ਸਾਰੇ ਮੈਂਬਰਾਂ ਨੇ ਹੁੰਗਾਰਾ ਭਰਿਆ, ਉਹ ਮੱਦਾਂ, ਉਹ ਗੱਲਾਂ ਇਸ ਸੰਵਿਧਾਨ ਵਿੱਚ ਪਾਈਆਂ ਗਈਆਂ। ਮੈਂ ਤਾਂ ਇੱਥੋਂ ਤੱਕ ਕਹਿੰਦਾ ਵੀ ਜੇ ਅੱਜ ਵੀ ਤੁਸੀਂ ਆਪਣੇ ਸੰਵਿਧਾਨ ਦੇ ਵਿੱਚੋਂ ਇਹਨੂੰ ਬਾਬਾ ਜੀ ਨੂੰ, ਅੰਬੇਦਕਰ ਜੀ ਨੂੰ ਮਾਈਨਸ ਕਰਕੇ ਦੇਖੋ ਤਾਂ ਸੰਵਿਧਾਨ ਦੇ ਵਿੱਚ ਕੁਝ ਬਚਦਾ ਨਹੀਂ, ਕਿਉਂਕਿ ਸਾਰੀ ਮਿਹਨਤ, ਕਿਉਂਕਿ ਸਾਰਾ ਭਾਰ ਇਹਨਾਂ ਤੇ ਸੀ, ਇਹ ਨਹੀਂ ਸਾਰੀ ਜਿਹੜੀ ਹੈ ਉਹ ਕੀਤਾ ਤੇ ਸਾਰਾ ਕਰਕੇ ਤੇ ਇੰਨਾ ਸੋਹਣਾ ਸਾਰੇ ਦੇਸ਼ ਦੇ ਵੱਖ-ਵੱਖ ਦੇਸ਼ਾਂ ਦੀ ਸਟੱਡੀ ਕੀਤੀ, ਜਿਹੜੀਆਂ ਚੰਗੀਆਂ ਗੱਲਾਂ ਸੀ ਉਹਨਾਂ ਨੂੰ ਗ੍ਰਹਿਣ ਕੀਤਾ, ਜਿਹੜੀਆਂ ਆਪ ਮਹਿਸੂਸ ਕੀਤੀਆਂ, ਜਿਹੜੀਆਂ ਆਪਣੀ ਪੜ੍ਹਾਈ ਦੌਰਾਨ ਮਹਿਸੂਸ ਕੀਤੀਆਂ, ਜਿਹੜੀ ਜ਼ਿੰਦਗੀ ਦੌਰਾਨ ਕੀਤੀਆਂ। ਤੇ ਇਸ ਕਰਕੇ ਇਸ ਸੰਵਿਧਾਨ ਬਣਾਉਣ ਤੋਂ ਬਾਅਦ ਅੰਬੇਦਕਰ ਜੀ ਗਰੀਬਾਂ ਦੇ ਮਸੀਹਾ ਬਣ ਕੇ ਉੱਭਰੇ ਆ, ਕਿਉਂਕਿ ਉਹਨਾਂ ਨੇ ਜਿਹੜੀਆਂ ਡਿਪਰੈਸਡ ਕਲਾਸਾਂ ਸੀਗੀਆਂ, ਜਿਹੜੀਆਂ ਪਛੜੀਆਂ ਕਲਾਸਾਂ ਸੀਗੀਆਂ, ਜਿਹੜੇ ਗਰੀਬ ਲੋਕ ਸੀ, ਉਹਨਾਂ ਦੇ ਹੱਕਾਂ ਦੀ ਗੱਲ ਜ਼ਿਆਦਾ ਕੀਤੀ ਆ, ਉਹਨਾਂ ਦੇ ਹੱਕਾਂ ਤੇ ਪਵਾਇਆ, ਜਿਸ ਕਰਕੇ ਸਾਨੂੰ ਫੰਡਾਮੈਂਟਲ ਰਾਈਟ ਵੀ ਮਿਲੇ, ਡਾਇਰੈਕਟਿਵ ਪ੍ਰਿੰਸੀਪਲ ਵੀ ਮਿਲੇ, ਵੀ ਤਾਂ ਕਿ ਉਹਨਾਂ ਦੇ ਤਹਿਤ ਇਹਨਾਂ ਸਰਕਾਰਾਂ, ਮੌਕੇ ਦੀਆਂ ਸਰਕਾਰਾਂ ਇਹਨਾਂ ਦਾ, ਲੋਕਾਂ ਦਾ, ਗਰੀਬਾਂ ਦਾ, ਗਰੀਬ ਜਨਤਾ ਦਾ, ਆਮ ਜਨਤਾ ਦਾ ਸੁਧਾਰ ਕਰ ਸਕਣ।
ਤੇ ਸਰ, ਇੱਕ ਵਾਰ ਮੈਂ ਚਾਹੁੰਦਾ ਤੁਸੀਂ ਦਰਸ਼ਕਾਂ ਨੂੰ ਨਾ ਇੱਕ ਚੀਜ਼ ਕਲੀਅਰ ਕਰ ਦਿਓ ਕਿ ਜਿਹੜੇ ਬਾਬਾ ਸਾਹਿਬ ਅੰਬੇਦਕਰ ਹੈ, ਇਹ ਕਾਨੂੰਨ ਮੰਤਰੀ ਵੀ ਬਣੇ, ਹਾਰਨ ਤੋਂ ਬਾਅਦ ਬਣੇ, ਤੇ ਮੌਜੂਦਾ ਸਰਕਾਰ 'ਚ ਸੀ ਕਿ ਜਿਹੜੀ ਉਸ ਵੇਲੇ ਸਰਕਾਰ ਸੀ ਉਹਦੇ ਵਿੱਚ ਇਹ ਸੀਗੇ ਕਿ ਕਿਹੜੀ ਸਰਕਾਰ 'ਚ ਸੀ? ਇਹਨਾਂ ਨੂੰ ਕਿਉਂ ਕਮੇਟੀ ਦਾ ਮੈਂਬਰ ਬਣਾਇਆ ਗਿਆ ਜੋ ਸਰਕਾਰ 'ਚ ਨਹੀਂ ਸੀ?
ਦੇਖੋ ਜੀ, ਮੇਰੀ ਜਾਣਕਾਰੀ ਮੁਤਾਬਕ ਜਦੋਂ ਪਹਿਲੀ ਵਾਰੀ ਚੋਣ ਇਹ ਲੜੇ ਆ ਜਾਂ ਚੋਣਾਂ ਹੋਈਆਂ, ਤੇ ਉਦੋਂ ਇਹ ਆਪਣੀ ਪਾਰਟੀ ਵੱਲੋਂ ਚੋਣ ਲੜੇ ਆ।
ਜੀ ਜੀ
ਤੇ ਇਹ ਮੇਰੇ ਖਿਆਲ ਮੁਤਾਬਕ, ਮੇਰੇ ਗਿਆਨ ਮੁਤਾਬਕ, ਜੇ ਮੈਂ ਗਲਤ ਨਾ ਹੋਵਾਂ, ਤੇ ਉਸ ਵੇਲੇ ਦੇ ਕਮਿਊਨਿਸਟ ਪਾਰਟੀ ਦੇ ਮੈਂਬਰ ਐਸ ਏ ਡਾਂਗੇ ਤੋਂ ਇਹ ਹਾਰ ਗਏ ਸੀ।
ਹਾਰ ਗਏ ਸੀ।
ਯਾਨੀ ਇਹਨਾਂ ਨੂੰ ਪਹਿਲੀ ਹਾਰ ਪ੍ਰਾਪਤ ਹੋਈ। ਇਹ ਜੁਦੀ ਗੱਲ ਆ ਵੀ ਉਹਦਾ ਕਾਂਗਰਸ ਨੇ ਹੋ ਸਕਦਾ ਡਾਂਗੇ ਦੀ ਮਦਦ ਕੀਤੀ ਹੋਵੇ, ਡਾਂਗੇ ਦੇ ਹੱਕ 'ਚ ਬੋਲੇ ਹੋਣ। ਹਾਂਜੀ, ਕਿਉਂਕਿ ਕਮਿਊਨਿਸਟ ਪਾਰਟੀ ਨੇ ਤੇ ਕਾਂਗਰਸ ਨੇ ਜੰਗੇ ਆਜ਼ਾਦੀ ਵਿੱਚ ਇੱਕ ਦੂਜੇ ਦਾ ਮੋਢੇ ਨਾਲ ਮੋਢਾ ਡਾਹ ਕੇ
ਸਾਥ।
ਸਾਥ ਦਿੱਤਾ ਸੀ, ਤਾਂ ਆਜ਼ਾਦੀ ਤੱਕ ਪਹੁੰਚੇ ਸੀਗੇ। ਤੇ ਪਰ ਅਗਲੀ ਗੱਲ ਇਹ ਆ, ਹਾਰਨ ਤੋਂ ਬਾਅਦ ਕਾਂਗਰਸ ਨੇ ਮਹਿਸੂਸ ਕੀਤਾ ਵੀ ਯਾਰ ਬੰਦਾ ਇੰਟੈਲੀਜੈਂਟ ਸੀ, ਹਾਰ ਗਿਆ, ਚੰਗੀ ਗੱਲ ਨਹੀਂ ਹੋਈ। ਉਹਨਾਂ ਨੇ ਜਦੋਂ ਫਿਰ ਕਾਨੂੰਨ ਮੰਤਰੀ ਬਣਾਉਣ ਦੀ ਗੱਲ ਆਈ, ਉਹਨੇ ਇਹਨਾਂ ਨੂੰ ਹਾਰਨ ਤੋਂ ਬਾਅਦ ਵੀ ਕਾਨੂੰਨ ਮੰਤਰੀ ਬਣਾਇਆ।
ਤੇ ਆਪਾਂ ਹੁਣ ਸਰ ਪਾਸਟ ਦੀ ਗੱਲ ਕਰ ਲਈ ਅੰਬੇਦਕਰ ਸਾਹਿਬ ਦੇ ਟਾਈਮ ਦੀ, ਤੇ ਹੁਣ ਆਪਾਂ ਅੱਜ ਦੀ ਗੱਲ ਕਰਦੇ ਹਾਂ। ਸੰਵਿਧਾਨ ਨੂੰ ਲੈ ਕੇ ਬੜਾ ਮੁੱਦਾ ਉੱਠਿਆ ਹੋਇਆ ਹੈ, ਅਮਿਤ ਸ਼ਾਹ ਜੀ ਦੇ ਵਿਵਾਦਿਤ ਬਿਆਨ ਜਿਹੜੇ ਨਜ਼ਰ ਆ ਰਹੇ ਨੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਨਹੀਂ ਪਾਸ ਕੀਤਾ ਸੀ ਕਿ 2 ਦਿਨ ਇਹ ਤੇ ਚਰਚਾ ਹੋਏਗੀ। ਪਹਿਲਾਂ ਉਹਦੇ ਵਿੱਚ ਲੋਕ ਸਭਾ 'ਚ ਹੋਈ, ਫਿਰ ਰਾਜ ਸਭਾ 'ਚ ਹੋਈ। ਚਰਚਾ ਜਿੱਥੇ ਪਾਰਲੀਮੈਂਟ ਦਾ ਹੁਣ ਸਟੈਂਡਰਡ ਪਹੁੰਚ ਗਿਆ ਆ, ਜਾਂ ਜਿੱਦਾਂ ਦੇ ਮੈਂਬਰ ਆ ਗਏ ਆ, ਜਾਂ ਜਿੱਦਾਂ ਜਿੱਦਾਂ ਉਹਨਾਂ ਦਾ ਟੈਂਪਰਾਮੈਂਟ ਆ, ਉਹ ਇੱਕ ਦੂਜੇ ਦੇ ਗਲ ਪੈਂਦੇ ਆ। ਜਦੋਂ ਆਪੋਜੀਸ਼ਨ ਸਵਾਲ ਪੁੱਛਦੀ ਆ, ਆਪੋਜੀਸ਼ਨ ਨੇ ਹਮੇਸ਼ਾ ਹੀ ਸਵਾਲ ਪੁੱਛਣੇ ਹੁੰਦੇ ਆ, ਕਲੈਰੀਫਿਕੇਸ਼ਨ ਲੈਣੀ ਹੁੰਦੀ ਆ, ਇਹਦਾ ਮਤਲਬ ਕੀ ਆ, ਇਹ ਕਿਉਂ ਹੋਇਆ, ਇਹ ਕਾਹਦੇ ਲਈ ਹੋਇਆ, ਅਸੀਂ ਕੀ ਕਰੀਏ। ਇਹ ਸਾਰੀਆਂ ਗੱਲਾਂ ਦਾ ਜਵਾਬ ਸਰਕਾਰ ਨੇ ਦੇਣਾ ਹੁੰਦਾ, ਕਿਉਂਕਿ ਸਰਕਾਰ ਰਾਜ ਕਰਦੀ ਹੁੰਦੀ ਆ, ਸਾਰੇ ਪ੍ਰਬੰਧ ਨੂੰ ਸਰਕਾਰ ਦੇਖਦੀ ਆ। ਪਰ ਲੱਗਦਾ ਇੱਦਾਂ ਆ ਵੀ ਜਦੋਂ ਆਪੋਜੀਸ਼ਨ ਇਸ ਬਾਰੇ ਕੋਈ ਪੁੱਛਦੀ ਆ, ਕੋਈ ਸਵਾਲ ਕਰਦੀ ਆ, ਤੇ ਉਹ ਆਪਣੀ ਹਾਨੀ ਸਮਝਦੀ ਆ, ਉਹ ਮੈਂਬਰ ਇੱਕ ਦੂਜੇ ਦੇ ਗਲ ਪੈਣ ਦੀ ਕੋਸ਼ਿਸ਼ ਕਰਦੇ ਆ। ਤੇ ਗੱਲ ਜਿਹਨੂੰ ਲੜਾਈ ਤਾਂ ਨਹੀਂ ਕਹਿ ਸਕਦੇ ਵੀ ਇੱਦਾਂ ਥੋੜ੍ਹੀ ਚੰਗੀ ਗੱਲ ਨਹੀਂ ਲੱਗਦੀ, ਇੱਥੇ ਤੱਕ ਪਹੁੰਚ ਜਾਂਦੀ ਆ, ਇੱਕ ਦੂਜੇ ਨੂੰ ਟੋਕਾ ਟਾਕੀ ਸ਼ੁਰੂ ਹੋ ਜਾਂਦੀ ਆ, ਰੌਲਾ ਪੈ ਜਾਂਦਾ, ਵਾਕਆਊਟ ਹੋ ਜਾਂਦਾ, ਔਰ ਲੱਖਾਂ ਰੁਪਈਆ ਇਹ ਇੱਕ ਮਿੰਟ ਦਾ ਲੱਗਦਾ, ਤੇ ਜਿਹੜੇ ਸਾਡੇ ਘੰਟੇ ਖਰਾਬ ਹੋ ਜਾਂਦੇ ਆ, ਤੇ ਇੰਨਾ ਨੁਕਸਾਨ ਹੋ ਰਿਹਾ ਵੀ ਜਿਹੜਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਇਹ ਦੋਨਾਂ ਤਰ੍ਹਾਂ ਤੋਂ ਹੀ ਆ। ਪਹਿਲ ਕਿਹਦੀ ਆ ਇਹ ਵੀ ਲੋਕ ਜਾਣਦੇ ਆ, ਜਿਹੜਾ ਦੂਜ ਕੌਣ ਕਰਦਾ ਉਹ ਵੀ ਕੌਣ ਜਾਣਦੇ, ਜ਼ਿਆਦਾ ਕਸੂਰ ਕਿਹਦਾ ਇਹ ਲੋਕ ਜਾਣਦੇ ਆ। ਇਹ ਜੁਦੀ ਗੱਲ ਹੈ ਕਿ ਕੋਈ ਲੋਕਾਂ ਨੂੰ ਜ਼ਿਆਦਾ ਗੱਲ ਦੱਸ ਜਾਂਦਾ, ਕੋਈ ਲੋਕਾਂ ਨੂੰ ਘੱਟ ਦੱਸ।
ਤੇ ਮੇਰਾ ਸਰ ਸਵਾਲ ਸੀ ਕਿ ਅਮਿਤ ਸ਼ਾਹ ਜੀ ਨੇ ਜੋ ਕਿਹਾ, ਗ੍ਰਹਿ ਮੰਤਰੀ ਸਾਡੇ, ਉਹਨਾਂ ਨੇ ਬਾਬਾ ਅੰਬੇਦਕਰ ਸਾਹਿਬ ਬਾਰੇ ਜੋ ਵੀ ਵਿਵਾਦਿਤ ਬਿਆਨ ਦਿੱਤਾ ਹੈ, ਇਹਦੇ ਬਾਰੇ ਤੁਹਾਡੀ ਕੀ ਟਿੱਪਣੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵੀ ਗੱਲ ਇਹ ਆ ਵੀ ਉਹ ਜਿਹੜੀ ਅਮਿਤ ਸ਼ਾਹ ਜੀ ਨੇ ਗੱਲ ਕੀਤੀ ਆ, ਉਹ ਅਸਲ 'ਚ ਇਹ ਆ ਬਈ ਉਹਨਾਂ ਦੀ ਵੱਸ ਦੀ ਗੱਲ ਨਹੀਂ, ਕਿਉਂਕਿ ਜਿਹੜਾ ਸੰਵਿਧਾਨ ਬਣਾਇਆ ਉਹਦੇ ਵਿੱਚ ਜ਼ਿਆਦਾ ਰੋਲ ਕਾਂਗਰਸ ਦਾ, ਬਾਬਾ ਸਾਹਿਬ ਦੇ ਜੀ ਦਾ ਆ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਚੇਅਰਮੈਨ ਸੀ, ਬਾਕੀ ਬਹੁਤ ਮੈਂਬਰ ਕਾਂਗਰਸ ਦੇ ਸੀ, ਬਾਕੀ ਬੰਦੇ ਵੀ ਸੀ।
ਜੀ ਜੀ
ਦਰਅਸਲ ਦੇ ਵਿੱਚ ਜਿਹੜਾ ਹੁਣ ਸੰਵਿਧਾਨ ਲਾਗੂ ਹੋਇਆ, ਉਦੋਂ ਜਦੋਂ ਇਹ ਲਾਗੂ ਹੋਇਆ ਜਾਂ ਬਣਿਆ, ਉਦੋਂ ਜਿਹੜੀ ਬੀਜੇਪੀ ਪਾਰਟੀ ਹੁਣ ਰਾਜ ਕਰਦੀ 10 ਸਾਲ ਤੋਂ ਲਗਾਤਾਰ ਕਰ ਰਹੀ ਆ, ਜਿਹਦਾ ਇਹ ਪਹਿਲਾਂ ਵੀ ਇਹ 6 ਸਾਲ ਰਾਜ ਕਰ ਚੁੱਕੇ ਆ ਬੀਜੇਪੀ ਵਾਲੇ, ਇਹ ਉਦੋਂ ਇਸ ਪਾਰਟੀ ਦਾ ਜਨਮ ਨਹੀਂ ਸੀ ਹੋਇਆ।
ਹਮ, ਹਾਂਜੀ। ਜੀ ਜੀ
ਇਹਨਾਂ ਦਾ ਇਹ ਸੰਵਿਧਾਨ ਬਣਾਉਣ ਨੂੰ ਦੇ ਵਿੱਚ ਕੋਈ ਰੋਲ ਨਹੀਂਗਾ, ਇਹ ਨਾ ਹੀ ਜੰਗੇ ਆਜ਼ਾਦੀ ਵਿੱਚ ਇਹਨਾਂ ਦਾ ਕੋਈ ਰੋਲ ਆ।
ਬਿਲਕੁਲ।
ਹੁਣ ਉਹ ਜਦੋਂ ਸੰਵਿਧਾਨ ਦੀਆਂ ਕੋਈ ਸਿਫਤਾਂ ਹੁੰਦੀਆਂ ਤਾਂ ਇਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਸਿਫਤਾਂ ਤਾਂ ਹੈ ਵੀ ਇਹ ਸਿਫਤ ਕੱਢ ਕੇ ਬਾਬਾ ਜੀ ਦੇ ਨਾਂ ਲਾ ਦਈਏ, ਇਹ ਸਿਫਤ ਕੱਢ ਕੇ ਫਲਾਨੇ ਦੇ ਨਾਂ ਲਾ ਦਈਏ, ਇਹ ਸਿਫਤ ਯਾਨੀ ਕਾਂਗਰਸ ਨੂੰ ਇਹਦਾ ਸਿਹਰਾ ਨਾ ਜਾਵੇ। ਉਹ ਆਟੋਮੈਟਿਕਲੀ ਜਾਣਾ, ਕਿਉਂਕਿ ਜਦੋਂ ਕਾਂਗਰਸ ਹੀ ਨਹੀਂ ਸੀ, ਕਾਂਗਰਸ ਨੇ ਹੀ ਸਭ ਕੁਝ ਕੀਤਾ ਸੀ, ਕਾਂਗਰਸ ਦੇ ਸਹਿਯੋਗੀਆਂ ਪਾਰਟੀਆਂ ਨੇ ਕੀਤਾ ਸੀ, ਜਿਹੜੀਆਂ ਉਦੋਂ ਹੋਂਦ ਵਿੱਚ ਪਾਰਟੀਆਂ ਸੀ ਉਹਨੇ ਹੀ ਸਭ ਕੁਝ ਕੀਤਾ ਸੀ। ਉਹ ਸਿਹਰਾ ਵੀ ਉਹਨਾਂ ਨੂੰ ਜਾਣਾ, ਜੇ ਮਾੜੀ ਗੱਲ ਉਹਨਾਂ ਨੂੰ ਜਾਂਦੀ ਹੈ ਤਾਂ ਸਿਹਰਾ ਵੀ ਉਹਨੂੰ ਜਾਂਦੇ ਆ। ਇਸ ਕਰਕੇ ਉਹ ਇਸ ਸੰਵਿਧਾਨ ਦੀ ਜ਼ਿਆਦਾ ਸਿਫਤ ਨਹੀਂ ਕਰਦੇ, ਕਿਉਂਕਿ ਬਹੁਤ ਚਿਰ ਤਾਂ ਜਿਹਨਾਂ ਤੋਂ ਇਹ ਰੋਸ਼ਨੀ ਲੈਂਦੇ ਬੀਜੇਪੀ ਵਾਲੇ, ਜਿਹਨਾਂ ਨੂੰ ਨਾਗਪੁਰੀਏ ਕਹਿੰਦੇ ਆ, ਜਿਹਨਾਂ ਨੂੰ ਆਰਐਸਐਸ ਕਹਿੰਦੇ ਆ, ਉਹਨੇ ਬਹੁਤ ਚਿਰ ਇਸ ਸੰਵਿਧਾਨ ਨੂੰ ਮੰਨਿਆ ਹੀ ਨਹੀਂ, ਬਹੁਤ ਚਿਰ ਤਿਰੰਗੇ ਝੰਡੇ ਨੂੰ ਝੁਲਾਇਆ ਹੀ ਨਹੀਂ, ਨਾ ਵੀ ਆਪਣੇ ਤੇ ਝੁਲਾਇਆ।
ਹਮ,
ਇਹ ਤਿਰੰਗੇ ਤੋਂ ਨਫ਼ਰਤ ਕਰਦੇ ਸੀ, ਪਰ ਜਦੋਂ ਦੇਖਿਆ ਕਿ ਸਾਰਾ ਦੇਸ਼ ਜਿਹੜਾ ਇਹਨੂੰ ਪ੍ਰਣਾਇਆ ਹੋਇਆ ਹੈ, ਇਹ ਤਿਰੰਗੇ ਨੂੰ, ਇਹ ਸੰਵਿਧਾਨ ਨੂੰ, ਤੇ ਹੁਣ ਉਹਨੇ ਮੋੜ ਕੱਟਿਆ ਤੇ ਹੁਣ ਉਹਨਾਂ ਦੀ ਮਜਬੂਰੀ ਆ ਰਾਜ ਕਰਨ ਲਈ ਉਹ ਇੱਧਰ ਨੂੰ ਆਏ ਆ। ਵੈਸੇ ਅਸਲ ਵਿੱਚ ਉਹ ਜਿਹੜੇ ਆ ਭਾਜਪਾ ਵਾਲੇ, ਉਹਨਾਂ ਦੀ ਗੱਲ ਹੈ ਬਈ ਹਿੰਦੂ, ਹਿੰਦੀ ਤੇ ਹਿੰਦੁਸਤਾਨ, ਯਾਨੀ ਉਹ ਇੱਦਾਂ ਦਾ ਇੱਕ ਚਾਹੁੰਦੇ ਆ ਵੀ ਜਿੱਥੇ ਹਿੰਦੀ, ਜਿਹੜੇ ਹਿੰਦੀ ਲੋਕ ਆ, ਹਿੰਦੂ ਲੋਕ ਆ, ਉਹਨਾਂ ਦਾ ਬੋਲਬਾਲਾ ਹੋਵੇ, ਸਾਡੀ ਚੌਧਰ ਹੋਵੇ ਤੇ ਸਾਨੂੰ ਕੋਈ ਹਰਾ ਨਾ ਸਕੇ।
ਜੀ।
ਇਸੇ ਕਰਕੇ ਪਿੱਛੇ ਜੇ ਤੁਸੀਂ ਪੜ੍ਹਿਆ ਹੋਊਗਾ ਜਾਂ ਸੁਣਿਆ ਹੋਵੇਗਾ ਕਿ ਮੌਜੂਦਾ ਸਰਕਾਰ ਮਤਲਬ ਸਭ ਤੋਂ ਵੱਡੀ ਅਦਾਲਤ ਵਿੱਚ, ਜਿਹਨੂੰ ਸੁਪਰੀਮ ਕੋਰਟ ਕਹਿੰਦੇ ਆ, ਇਸ ਕਰਕੇ ਹੀ ਚਲ ਗਈ ਆ ਵੀ ਜੇ ਜਦੋਂ ਸੰਵਿਧਾਨ ਬਣਿਆ ਉਦੋਂ ਇਹਦੇ ਵਿੱਚ ਸੈਕੂਲਰ ਸ਼ਬਦ ਸੀਗਾ ਨਹੀਂ, ਇਸ ਕਰਕੇ ਸੈਕੂਲਰ ਸ਼ਬਦ ਜਿਹੜਾ ਆ, ਉਹਨੂੰ ਵਿੱਚੋਂ ਕੱਢਿਆ ਜਾਵੇ।
ਹਾਂਜੀ।
ਦੱਸੋ ਇਹਦਾ ਨੁਕਸਾਨ ਕੀ ਹੈ? ਜਾਣੀ ਵੀ ਕਿਸੇ ਧਰਮ ਦਾ ਬੋਲਬਾਲਾ ਨਾ ਹੋਵੇ। ਜੇ ਧਰਮ ਦਾ ਬੋਲਬਾਲਾ ਜੇ ਹਿੰਦੂਆਂ ਦਾ ਹੋਊਗਾ ਤੇ ਮੁਸਲਮਾਨ ਨਾਰਾਜ਼ ਹੋਣਗੇ, ਸਿੱਖ ਨਾਰਾਜ਼ ਹੋਣਗੇ, ਈਸਾਈ ਹੋਣਗੇ। ਜੇ ਕਿਸੇ ਧਰਮ ਦਾ ਬੋਲਬਾਲਾ ਨਹੀਂ ਹੋਊਗਾ, ਸੈਕੂਲਰ ਹੋਏਗਾ, ਵੀ ਧਰਮ ਦੀ ਕੋਈ ਗੱਲ ਨਹੀਂ ਕਰਨੀ, ਦੇਸ਼ ਦੀ ਗੱਲ ਕਰਨੀ ਆ, ਲੋਕਾਂ ਦੀ ਗੱਲ ਕਰਨੀ ਆ, ਕਾਨੂੰਨ ਦੀ ਗੱਲ ਕਰਨੀ ਆ, ਮਹਿੰਗਾਈ ਦੀ ਗੱਲ ਕਰਨੀ ਆ, ਜੇ ਇਹ ਗੱਲ ਆਊਗੀ ਤੇ ਕਿਸੇ ਜਾਤੀ ਦੀ ਗੱਲ ਨਾ ਹੋਊਗੀ ਤਾਂ ਫਿਰ ਉਹ ਜ਼ਿਆਦਾ ਚੰਗਾ ਹੋਏਗਾ। ਇਸ ਕਰਕੇ ਇਹ ਨਹੀਂ ਗਏ ਵੀ ਸੈਕੂਲਰ ਸ਼ਬਦ ਭਈ ਜੀ ਪਹਿਲਾਂ ਤਾਂ ਸੀਗਾ ਨਹੀਂ, ਜਦੋਂ ਬਣਿਆ ਸੀ ਇਹ ਸ਼ਾਇਦ ਇੰਦਰਾ ਗਾਂਧੀ ਨੇ ਪਾਤਾ, ਪਰ ਇਹਦੇ ਵਿੱਚ ਉਹਨਾਂ ਨੂੰ ਮਾੜਾ ਕੁਛ ਨਹੀਂ ਦਿਸਿਆ। ਇਸ ਕਰਕੇ ਸੁਪਰੀਮ ਕੋਰਟ ਨੇ ਇਹਨੂੰ ਵਿੱਚੋਂ ਡਿਲੀਟ ਕਰਨਾ ਜਾਂ ਇਹ 'ਤੇ ਗੌਰ ਕਰਨਾ ਜਾਂ ਇਹ 'ਤੇ ਵਕਤ ਦੇਣਾ ਜਾਇਜ਼ ਨਹੀਂ ਸਮਝਿਆ।
ਤੇ ਸਰ, ਤੁਹਾਡੇ ਜਵਾਬ 'ਚੋਂ ਹੀ ਇੱਕ ਮੇਰਾ ਸਵਾਲ ਆਇਆ ਕਿ ਜਿਵੇਂ ਅਮਿਤ ਸ਼ਾਹ ਜੀ ਨੇ ਜੋ ਵੀ ਬਿਆਨ ਦਿੱਤਾ, ਇੱਕ ਵਾਰ ਤੁਸੀਂ ਉਹ ਵੀ ਡਿਟੇਲ 'ਚ ਦੱਸ ਦਿਓ। ਤੇ ਦੂਜੀ ਗੱਲ, ਜਿਵੇਂ ਕਾਂਗਰਸ ਜਾਂ ਦੂਜੀ ਪਾਰਟੀਆਂ ਕਹਿ ਰਹੀ ਹੈ ਕਿ ਮਾਫੀ ਮੰਗੇ, ਇਹਨਾਂ ਸਰ ਕੀ ਇਸ਼ੂ ਹੋ ਗਿਆ ਹੈ? ਤੁਸੀਂ ਥੋੜਾ ਡਿਟੇਲ 'ਚ ਸਮਝਾਓ ਦਰਸ਼ਕਾਂ ਨੂੰ।
ਦੇਖੋ, ਗੱਲ ਇਹ ਆ ਭਈ ਜੋ ਬਹਿਸ ਦੇ ਦੌਰਾਨ ਬੜਾ ਵੱਧ ਚੜ੍ਹ ਕੇ ਉਹ ਕਾਂਗਰਸ ਨੂੰ ਇਹਦਾ ਸਿਹਰਾ ਦੇਣ ਦੀ ਬਜਾਏ ਤੇ ਬਾਬਾ ਜੀ ਅੰਬੇਦਕਰ ਜੀ ਨੂੰ ਦਿੰਦੇ ਸੀ ਬੀਜੇਪੀ ਵਾਲੇ। ਪਰ ਪਤਾ ਨਹੀਂ ਵੀ ਜਦੋਂ ਉਹਨੇ ਰਾਜ ਸਭਾ ਵਿੱਚ ਜਵਾਬ ਦੇਣਾ ਸੀ ਤਾਂ ਅਮਿਤ ਸ਼ਾਹ ਦੀ ਵਾਰੀ ਆਈ ਵੀ ਜਵਾਬ ਦੇਣਗੇ, ਕਿਹੜੀ ਗੱਲੋਂ ਉਹ ਖਿਝ ਗਏ, ਹਾਈਪਰ ਹੋ ਗਏ ਕਿ ਮਤਲਬ ਉੱਚੀ ਬੋਲਣ ਲੱਗ ਪਏ ਤੇ ਸੰਬੋਧਨ ਹੋ ਕੇ ਕਹਿਣ ਲੱਗੇ ਗਰੀਬ ਲੋਕਾਂ ਨੂੰ ਬਈ ਤੁਸੀਂ ਕੀ ਅੰਬੇਦਕਰ, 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 ਅੰਬੇਦਕਰ 5 ਤੋਂ 6 ਵਾਰੀ ਲਗਾਤਾਰ ਕਿਹਾ ਗੁੱਸੇ ਦੇ ਵਿੱਚ। ਕਹਿੰਦੇ ਜੇ ਇੰਨੀ ਵਾਰੀ ਤਾਂ ਰੱਬ ਦਾ ਨਾਮ ਲੈ ਲੈਂਦੇ ਤਾਂ ਉਹ ਤੋਂ ਜੋ ਮਰਜ਼ੀ ਮੰਗ ਲੈਂਦੇ, ਸਵਰਗ ਮਿਲ ਸਕਦਾ ਸੀ, ਚੰਗੀ ਗੱਲ ਮਿਲ ਸਕਦੀ ਸੀ, ਰੱਬ ਮਿਲ ਸਕਦਾ ਸੀ। ਜਾਣੀ ਇਸ ਗੱਲ ਵਿੱਚੋਂ ਕਾਂਗਰਸ ਨੂੰ ਵੀ, ਦੇਸ਼ ਪ੍ਰੇਮੀ ਨੂੰ, ਬਾਕੀਆਂ ਨੂੰ ਵੀ ਉਹ ਲੱਗਿਆ ਵੀ ਨਫ਼ਰਤ ਆ। ਤੇ ਉਹ ਇਸ ਕਰਕੇ ਉਹਨੇ ਕਿਹਾ ਵੀ ਤੂੰ ਜੋ ਕਿਹਾ ਇਹ ਚੰਗਾ ਨਹੀਂ ਕਿਹਾ, ਇਸ ਕਰਕੇ ਤੂੰ ਇਹ ਤੋਂ ਮਾਫੀ ਮੰਗ। ਮਾਫੀ ਮੰਗਣ ਤੋਂ ਕਹਿੰਦੇ ਵੀ ਤੁਸੀਂ ਮੰਗੋ, ਉਹ ਤੁਸੀਂ ਗਲਤ ਆ, ਤੁਸੀਂ ਉਦੋਂ ਇਹ ਗੱਲ ਕਹੀ ਸੀ, ਤੁਸੀਂ ਉਦੋਂ ਉਹਨੂੰ ਹਰਾਇਆ ਸੀ, ਤੁਸੀਂ ਉਹਨੂੰ ਵੋਟਾਂ ਨਹੀਂ ਪਾਈਆਂ ਸੀ, ਉਹਦੇ ਖਿਲਾਫ ਨਹਿਰੂ ਨੇ ਪ੍ਰਚਾਰ ਕੀਤਾ ਸੀ। ਪੁਰਾਣੀਆਂ ਗੱਲਾਂ ਲੈ ਕੇ ਗੱਲ ਕਹਿਣ ਲੱਗ ਪਿਆ, ਲੇਕਿਨ ਆਪਣੀ ਇਸ ਗੱਲ ਨੂੰ ਨਹੀਂ ਮੰਨਿਆ ਕਿ ਮੈਂ ਗੱਲ ਕਿਹੜੀ ਗੱਲ ਕਿਹੜੇ ਸੰਦਰਭ 'ਚ ਗੱਲ ਕਹੀ ਆ। ਤੇ ਅਸੀਂ ਤਾਂ ਇਸ ਰਾਏ ਦੇ ਆ, ਕਾਨੂੰਨੀ ਰਾਏ ਦੇ ਇਹ ਆ ਵੀ ਆਪੋ ਵਿੱਚ ਹੀ ਲੜਨ ਦੀ ਬਜਾਏ ਅਮਿਤ ਸ਼ਾਹ ਨੂੰ ਚਾਹੀਦਾ ਕਿ ਜਿਹੜੀ ਉਹਦੀ ਉਹ ਮਾਫੀ ਮੰਗਣ ਦੀ ਗੱਲ ਕਰਦੇ ਆ, ਉਹ ਕਹਿੰਦਾ ਮੇਰੀ ਇਨਸਲਟ ਕਰਦੇ ਆ, ਮੈਂ ਕੁਛ ਨਹੀਂ ਕਿਹਾ। ਜੇ ਉਹ ਨਹੀਂ ਕਿਹਾ ਤੇ ਉਹਨੂੰ ਸੁਪਰੀਮ ਕੋਰਟ ਦੇ ਵਿੱਚ ਜਾਂ ਜਿਹੜੀ ਵੀ ਅਦਾਲਤ ਹੈ ਜਿਹੜੀ ਫਿੱਟ ਹੈਗੀ ਆ, ਉਹਦੇ ਵਿੱਚ ਜਾ ਕੇ ਉਹ ਮਾਨਹਾਨੀ ਦਾ ਕੇਸ ਕਰ ਦੇਣ ਵੀ ਆਹ ਸ਼ਬਦ ਮੈਂ ਨਹੀਂ ਕਹੇ, ਮੇਰੇ ਮੂੰਹ 'ਚ ਪਾਏ ਜਾਂਦੇ ਆ, ਮੇਰਾ ਸਭ ਕੁਝ ਦੇਖਿਆ ਜਾਵੇ। ਉਹਦੇ ਵਿੱਚ ਜਿਹੜੀ ਉਹਦੀਆਂ ਪ੍ਰੋਸੀਡਿੰਗ ਆ, ਜਿਹੜੀ ਉਹ ਰਿਕਾਰਡਿੰਗ ਆ, ਉਹ ਸਾਰੀ ਆ ਜੂਗੀ। ਆਪੇ ਜਿਹੜੀ ਆ ਕੋਰਟ ਫੈਸਲਾ ਕਰ ਦੇਗੀ ਵੀ ਪੰਜ ਵਾਰੀ, ਛੇ ਵਾਰੀ ਤੇਰਾ ਕਹਿਣਾ ਮਤਲਬ ਉਹਦਾ ਨਾਮ ਜਪਣਾ ਸੀ ਜਾਂ ਤੇਰੇ ਇਹਨਾਂ ਸ਼ਬਦਾਂ 'ਚ ਘਿਰਨਾ ਸੀ, ਤੂੰ ਠੀਕ ਸੀ ਜਾਂ ਤੂੰ ਗਲਤ ਸੀ। ਤੇ ਗੱਲ ਨੂੰ ਵਧਾਉਣ ਦੀ ਬਜਾਏ ਹਨਾ ਉਹ ਕਹੇ ਵੀ ਠੀਕ ਹੈ ਜੀ, ਤੁਹਾਡੀ ਗੱਲ ਆ ਗਈ ਆ, ਮੈਂ ਤੁਹਾਡੇ ਖਿਲਾਫ ਮਾਨਹਾਨੀ ਦਾ ਕੇਸ ਕਰੂੰਗਾ, ਕਿਉਂਕਿ ਮੈਂ ਗੁੱਡ ਭਾਵਨਾ 'ਚ ਕਿਹਾ, ਚੰਗੀ ਭਾਵਨਾ 'ਚ ਕਿਹਾ, ਤੁਸੀਂ ਮੈਨੂੰ ਕਹਿੰਦੇ ਆ ਕਿ ਮੈਂ ਨਫ਼ਰਤ ਨਾਲ ਕਿਹਾ, ਇਸ ਕਰਕੇ ਹੁਣ ਅਦਾਲਤ ਫੈਸਲਾ ਕਰੂਗੀ ਕਿ ਮੈਂ ਚੰਗਾ ਕਿਹਾ ਕਿ ਮਾੜਾ ਕਿਹਾ। ਪਰ ਉਹ ਇਹ ਗੱਲ ਕਰੇਗਾ ਨਹੀਂ, ਕਿਉਂਕਿ ਜੋ ਕੁਛ ਉਹਨੇ ਕਿਹਾ ਉਹ ਸਾਰੇ ਪਾਰਲੀਮੈਂਟ ਨੇ ਸੁਣਿਆ, ਦੋਨਾਂ ਸਦਨਾਂ ਨੇ ਵੀ ਲਗਭਗ ਸੁਣਿਆ, ਲੋਕਾਂ 'ਚ ਵੀ ਉਹ ਗੱਲ ਚੱਲ ਗਈ ਆ, ਤੇ ਉਹਦੇ ਵਿੱਚੋਂ ਕੋਈ ਖੁਸ਼ੀ ਦੀ ਗੱਲ ਨਹੀਂ, ਉਹਦੇ ਵਿੱਚੋਂ ਨਫ਼ਰਤ ਦੀ ਗੱਲ ਆ। ਉਹਨੂੰ ਲੱਗਦਾ ਵੀ ਅਸੀਂ 12 ਕਰੋੜ ਦੀ ਪਾਰਟੀ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਵੇਗਾ ਕਿ ਲੇਟੈਸਟ ਜਿਹੜਾ ਆਇਆ ਡੇਟਾ, ਉਹ ਇਹਨਾਂ ਦੀ ਮੈਂਬਰਸ਼ਿਪ 12 ਕਰੋੜ ਦੀ ਹੋ ਗਈ ਹੈ।
12 ਕਰੋੜ ਮੈਂਬਰਸ਼ਿਪ ਦਾ।
ਉਹ ਸਮਝਦੇ ਆ ਕਿ ਹਿੰਦੁਸਤਾਨ ਤੇ 10 ਸਾਲ ਲਗਾਤਾਰ ਰਾਜ ਅਸੀਂ ਕਰੀਏ, ਤੀਜੀ ਵਾਰ ਸਾਨੂੰ ਫੇਰ ਚੁਣ ਲਿਆ ਹੋਵੇ, ਸਾਤੋਂ ਪਹਿਲਾਂ ਵਾਜਪਾਈ ਜੀ ਵੀ 6 ਸਾਲ ਕੱਢ ਗਏ ਹੋਣ, ਅਸੀਂ ਇੰਨਾ ਲੰਬਾ ਰਾਜ ਕੀਤਾ ਹੋਵੇ, ਐਡੀ ਵੱਡੀ ਪਾਰਟੀ ਹੋਵੇ, ਤੇ ਫੇਰ ਵੀ ਨਾਮ ਜਿਹੜਾ ਆ ਉਹ ਅੰਬੇਦਕਰ ਦਾ ਜਪਿਆ ਜਾਵੇ। ਅਸੀਂ ਕਈ ਇਹ 'ਚ ਅਮੈਂਡਮੈਂਟਾਂ ਕੀਤੀਆਂ, ਕਈ ਚੰਗੇ ਕੰਮ ਕੀਤੇ ਉਹਨਾਂ ਮੁਤਾਬਕ, ਤੇ ਇਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਗੁੱਸਾ ਲੱਗਦਾ ਵੀ ਸਾਡਾ ਨਾਮ ਕਦੋਂ ਲੋਕਾਂ ਨੇ ਜਪਣਾ, ਸਾਨੂੰ ਕਦੋਂ ਚੰਗੇ ਕਹਿਣਾ ਸਾਰੇ ਜਿਹੜੇ ਆ। ਇਸ ਕਰਕੇ ਉਹ ਖਿੱਚ ਕੇ ਬੋਲੇ, ਲੋਕਾਂ ਨੂੰ ਚੰਗਾ ਨਹੀਂ ਲੱਗਿਆ, ਦੇਸ਼ ਪ੍ਰੇਮੀਆਂ ਨੂੰ ਨਹੀਂ ਲੱਗਿਆ, ਕਈਆਂ ਪਾਰਟੀਆਂ ਨੂੰ ਨਹੀਂ ਲੱਗਿਆ, ਤੇ ਇਸ ਕਰਕੇ ਉਹਨਾਂ ਨੂੰ ਹੁਣ ਜੋ ਜਿੱਧਰ ਨੂੰ ਗੱਲ ਜਾਂਦੀ ਆ ਤੇ ਪਤਾ ਨਹੀਂ ਕਿ ਨਿਬੜੇਗੀ ਕਿੱਥੇ। ਚਾਹੀਦਾ ਇਹੋ ਹੀ ਆ ਕਿ ਉਹ ਅਦਾਲਤ ਵਿੱਚ ਜਾਵੇ, ਆਪਣਾ ਪੱਖ ਰੱਖੇ। ਜੇ ਉਹਨੂੰ ਉਸ ਗੱਲ ਦੇ ਨਾਲ ਨਾ ਕਿਹਾ ਹੋਵੇ ਤੇ ਆਪੇ ਅਦਾਲਤ ਉਹਦੇ ਹੱਕ 'ਚ ਕਰੇਗੀ, ਨਹੀਂ ਹੋਏਗੀ ਤਾਂ ਜਿਹਨੇ ਉਹਨੂੰ ਕੁਝ ਗਲਤ ਕਿਹਾ ਉਹਨਾਂ ਨੂੰ ਹਰਜਾਨਾ ਪਾਏਗਾ ਕਿ ਵੀ ਤੁਸੀਂ ਨਿੱਕੀ ਜਿਹੀ ਗੱਲ ਤੋਂ ਐਡੀ ਵੱਡੀ ਗੱਲ ਕੀਤੀ।
ਸੋ ਦੇਖਦੇ ਹਾਂ ਕਿ ਅਮਿਤ ਸ਼ਾਹ ਜੀ ਦਾ ਜੋ ਮੁੱਦਾ ਚੱਲ ਰਿਹਾ, ਉਹ ਕਿਸ ਮੋੜ ਤੇ ਜਾਂਦਾ ਹੈ, ਕਿਵੇਂ ਖਤਮ ਹੁੰਦਾ ਹੈ, ਕਿਵੇਂ ਇਸ ਦਾ ਨਿਪਟਾਰਾ ਹੁੰਦਾ ਹੈ। ਸੋ ਸਾਨੂੰ ਬਹੁਤ ਵਧੀਆ ਲੱਗਿਆ ਸਰ ਤੁਹਾਡੇ ਨਾਲ ਗੱਲ ਕਰਕੇ। ਉਮੀਦ ਹੈ ਜੋ ਤੁਸੀਂ ਜਾਣਕਾਰੀ ਦਿੱਤੀ ਹੈ ਉਹ ਦਰਸ਼ਕਾਂ ਤੱਕ ਸਹੀ ਤਰ੍ਹਾਂ ਨਾਲ ਪਹੁੰਚ ਗਈ ਹੋਏਗੀ। ਸੋ ਤੁਹਾਡੇ ਨਾਲ ਫੇਰ ਅੱਗੇ ਅਗਲੀ ਵਾਰ ਮਿਲਦੇ ਹਾਂ ਅਗਲੀ ਵਿਚਾਰ ਚਰਚਾ ਦੇ ਨਾਲ, ਨਵੇਂ ਕੰਟੈਂਟ ਦੇ ਨਾਲ। ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।